ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ punjab ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਮੂਲ ਰੂਪ ਦੇ ਵਿੱਚ ਅੱਜ ਤਿੰਨ ਵੱਡੀਆਂ ਖਬਰਾਂ ਨੇ ਜਿਨ੍ਹਾਂ ਦਾ ਇੱਕ ਇੱਕ ਕਰਕੇ ਜਿਨ੍ਹਾਂ ਖਬਰਾਂ ਦਾ ਐਨਾਲਿਸਿਸ ਦੇ ਨਾਲ ਮੈਂ ਇਸ ਪ੍ਰੋਗਰਾਮ ਨੂੰ ਅੱਗੇ ਵਧਾਊਂਗਾ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਭਾਨਾ ਸਿੱਧੂ ਦੀ। ਕੱਲ੍ਹ ਸ਼ਾਮ, ਕੱਲ੍ਹ ਰਾਤ punjab ਦੇ ਪੁਲਿਸ ਪ੍ਰਸ਼ਾਸਨ ਔਰ ਅੰਦੋਲਨਕਾਰੀਆਂ, ਜਿਹਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਵੀ ਸੀ ਔਰ ਜਿਹਦੇ ਵਿੱਚ ਲੱਖਾ ਸਿਧਾਣਾ ਵੀ ਮੌਜੂਦ ਸੀ, ਜਸਕਰਨ ਸਿੰਘ ADGP ਪੱਧਰ ਦੇ ਅਧਿਕਾਰੀ, ਆਮ ਸਹਿਮਤੀ ਬਣੀ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹ ਮਾਮਲਾ ਸੁਰਖੀਆਂ ਦੇ ਵਿੱਚ ਸੀ। ਇਸ ਤੋਂ ਪਹਿਲਾਂ ਜਦੋਂ ਭਾਨਾ ਸਿੱਧੂ ਦੀ ਗ੍ਰਿਫਤਾਰੀ ਹੋਈ, ਇੱਕ ਔਰਤ ਦੀ ਸ਼ਿਕਾਇਤ ਤੋਂ ਬਾਅਦ ਜਿਨ੍ਹਾਂ ਨੇ ਗੰਭੀਰ ਇਲਜ਼ਾਮ ਲਾਏ ਭਾਨਾ ਸਿੱਧੂ ਨੂੰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰ ਇੱਕ ਪਟਿਆਲੇ ਦੇ ਵਿੱਚ ਉਹਨਾਂ ਤੇ ਕੇਸ ਦਰਜ ਕੀਤਾ ਗਿਆ ਭਾਨਾ ਸਿੱਧੂ ਤੇ, ਔਰ ਇਸ ਵਕਤ ਤੋਂ 12 ਫਰਵਰੀ ਲਈ ਪੁਲਿਸ ਹਿਰਾਸਤ ਦੇ ਵਿੱਚ ਹੈ। ਇਲਜ਼ਾਮ ਇਹ ਹੈ ਭਾਨਾ ਸਿੱਧੂ ਦੇ ਧੜੇ ਵੱਲੋਂ ਕਿ ਭਾਨਾ ਸਿੱਧੂ ਤੇ ਝੂਠੇ ਕੇਸ ਦਰਜ ਕੀਤੇ ਗਏ, ਭਾਵ ਭਾਨਾ ਸਿੱਧੂ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਸੀ ਉਹ ਝੂਠੀਆਂ ਸੀ। ਇਸੇ ਕਰਕੇ ਇੰਨਾ ਵੱਡਾ ਉਹਨਾਂ ਦੇ ਸਮਰਥਕਾਂ ਵੱਲੋਂ ਇਕੱਠ ਕੀਤਾ ਗਿਆ। ਸਿਮਰਨਜੀਤ ਸਿੰਘ ਮਾਨ ਨੇ ਰੇਲਾਂ ਰੋਕਣ ਦਾ ਪ੍ਰੋਗਰਾਮ ਦਿੱਤਾ ਸੀ, ਜਿਹੜਾ ਪੁਲਿਸ ਨੇ ਉਹਨਾਂ ਨੂੰ ਡਿਟੇਨ ਕੀਤਾ, ਨਹੀਂ ਸੰਭਵ ਹੋਇਆ। ਕੱਲ੍ਹ ਵੀ ਜਿਹੜਾ ਪ੍ਰੋਗਰਾਮ ਸੀ ਭਾਨਾ ਦੇ ਸਮਰਥਕਾਂ ਵੱਲੋਂ protest ਕਰਨ ਦਾ, ਮੁੱਖ ਮੰਤਰੀ ਦੀ ਕੋਠੀ ਘੇਰਨ ਦਾ, ਪੁਲਿਸ ਨੇ ਕਈ ਥਾਂ ਰੋਕਾਂ ਲਾਈਆਂ। ਭਾਵੇਂ ਕਿਸਾਨ ਜਥੇਬੰਦੀਆਂ, ਵੱਡੀ ਗਿਣਤੀ 'ਚ ਕਿਸਾਨ ਜਥੇਬੰਦੀਆਂ, ਉਹਨਾਂ ਦੇ ਨੁਮਾਇੰਦੇ, ਉਹਨਾਂ ਦੇ ਵਲੰਟੀਅਰ, ਉਹਨਾਂ ਦੇ ਮੈਂਬਰ, ਉਹ ਵੱਖ-ਵੱਖ ਥਾਵਾਂ ਤੇ ਭਾਵੇਂ ਧਰਨੇ ਵੀ ਲਾਉਂਦੇ ਰਹੇ, ਪਰ ਦੇਰ ਸ਼ਾਮ ਇੱਕ meeting ਹੋਈ ਪ੍ਰਸ਼ਾਸਨ ਦੇ ਨਾਲ ਔਰ ਪ੍ਰਸ਼ਾਸਨ ਨੇ ਇਹ ਭਰੋਸਾ ਦਿੱਤਾ ਕਿ ਅਸੀਂ 10 ਤਰੀਕ ਤੱਕ ਭਾਨਾ ਸਿੱਧੂ ਦੀ ਰਿਹਾਈ ਦਾ ਰਾਹ ਪੱਧਰਾ ਕਰਾਂਗੇ। ਇੱਕ ਤਰੀਕੇ ਨਾਲ ਭਾਵੇਂ ਉਹਨਾਂ ਨੇ ਜ਼ੁਬਾਨੀ ਕਹਿ ਵੀ ਦਿੱਤਾ ਹੋਣਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਵੇ, ਪਰ ਇਹ ਫੈਸਲਾ ਜਿਹੜਾ ਹੈ ਅਦਾਲਤ ਤੇ ਨਿਰਭਰ ਕਰਦਾ ਹੈ। 12 ਫਰਵਰੀ ਨੂੰ ਅਦਾਲਤ ਦੇ ਵਿੱਚ ਸੁਣਵਾਈ ਹੈ ਕਿ ਉਸ ਤੋਂ ਪਹਿਲਾਂ ਪੁਲਿਸ ਆਪਣੇ ਵਿਸ਼ੇਸ਼ ਅਧਿਕਾਰਾਂ ਦੀ ਵਰਤੋਂ ਕਰਕੇ ਅਦਾਲਤ ਅੱਗੇ ਕੋਈ ਨਵੇਂ ਤੱਥ ਪੇਸ਼ ਕਰੇਗੀ, ਕਿ ਜਿਹੜੇ ਸ਼ਿਕਾਇਤਕਰਤਾ ਨੇ ਉਹ ਆਪਣੀਆਂ ਸ਼ਿਕਾਇਤਾਂ ਵਾਪਸ ਲੈ ਜਾਣਗੇ, ਕਈ ਸਵਾਲ ਨੇ ਜਿਹੜੇ ਇਸ ਵਕਤ ਖੜੇ ਨੇ, ਪਰ ਇਸ ਭਾਨਾ ਸਿੱਧੂ ਦੇ ਇਸ ਮਾਮਲੇ ਨੇ ਕਈ ਨਵੀਆਂ ਚੀਜ਼ਾਂ ਉਜਾਗਰ ਕਰ ਦਿੱਤੀਆਂ। ਨੰਬਰ 1, ਪੰਜਾਬ ਦੇ ਵਿੱਚ ਸਰਕਾਰ ਕੋਈ ਵੀ ਹੋਵੇ, ਜਦੋਂ ਦੇ ਪੰਜਾਬ ਦੇ ਵਿੱਚ ਟਰੈਵਲ ਏਜੰਟ ਨੇ ਉਦੋਂ ਦੀਆਂ ਹੀ ਸਰਕਾਰਾਂ ਨੇ। ਸੋ ਇਸ ਕਰਕੇ ਸਰਕਾਰਾਂ ਦੀ ਜਿਹੜੀ ਨਲਾਇਕੀ ਹੈ ਸਮੇਂ-ਸਮੇਂ ਤੇ, ਭਾਵੇਂ ਅਕਾਲੀ ਭਾਜਪਾ ਹੋਵੇ, ਭਾਵੇਂ congress ਹੋਵੇ, ਭਾਵੇਂ bjp ਹੋਵੇ ਤੇ ਭਾਵੇਂ ਹੁਣ aam aadmi ਪਾਰਟੀ ਦੀ ਸਰਕਾਰ ਹੋਵੇ, ਸਰਕਾਰਾਂ ਦੀ ਜਿਹੜੀ ਕਮਜ਼ੋਰੀ ਹੈ ਕਿ ਸਰਕਾਰਾਂ ਵਕਤ ਰਹਿੰਦੇ ਬਹੁਤ ਸਾਰੇ ਮਸਲੇ ਹੱਲ ਕਰਨ ਦੀ ਦਿਸ਼ਾ 'ਚ ਨਹੀਂ ਵਧਦੀਆਂ। ਹੁਣ ਭਾਨਾ ਸਿੱਧੂ ਔਰ ਇਹਨਾਂ ਦੇ ਸਮਰਥਕ ਏਜੰਟਾਂ ਕੋਲੇ ਜਾਂਦੇ ਨੇ ਕਿ ਏਜੰਟਾਂ ਨੇ ਭੋਲੇ ਭਾਲੇ ਲੋਕਾਂ ਨੂੰ ਲੁੱਟ ਲਿਆ, ਉਹਨਾਂ ਤੋਂ ਫੀਸਾਂ ਭਰਾ ਲਈਆਂ, ਉਹਨਾਂ ਨੂੰ ਬਾਹਰ ਨਹੀਂ ਭੇਜਿਆ। ਇਹਦੇ ਤੇ ਕਈ ਸਵਾਲ ਖੜੇ ਹੁੰਦੇ ਨੇ। ਮੈਨੂੰ ਲੱਗਦਾ ਹੁਣ ਵੇਲਾ ਆ ਗਿਆ, ਹੁਣ ਭਗਵੰਤ ਮਾਨ ਨੂੰ ਵੇਲਾ ਆ ਗਿਆ ਕਿ ਇੱਕ ਕਮਿਸ਼ਨ ਬਣਾਉਣ ਦੀ ਲੋੜ ਹੈ ਪੰਜਾਬ ਦੇ ਵਿੱਚ, ਭਾਵੇਂ ਉਹਨੂੰ ਅਸੀਂ ਇਮੀਗ੍ਰੇਸ਼ਨ ਕਮਿਸ਼ਨ ਦਾ ਨਾਮ ਦਈਏ, ਤਾਂ ਕਿ ਇਹ ਸਾਬਤ ਹੋ ਸਕੇ ਕਿ ਗਲਤ ਕੌਣ ਹੈ, ਕਿ ਏਜੰਟ ਗਲਤ ਹੈ ਜਾਂ ਲੋਕ ਗਲਤ ਨੇ। ਕਈ ਵਾਰੀ ਲੋਕ ਗਲਤ ਹੁੰਦੇ ਨੇ, ਕਈ ਵਾਰੀ ਏਜੰਟ ਗਲਤ ਹੁੰਦੇ ਨੇ। ਇਸ ਕਰਕੇ ਇਹਦੇ ਉੱਪਰ ਇੱਕ ਕਮਿਸ਼ਨ ਬਣਨ ਦੀ ਲੋੜ ਹੈ, ਕਿਉਂਕਿ ਆਉਂਦੇ ਦਿਨਾਂ 'ਚ ਜਿਸ ਤਰ੍ਹਾਂ ਨਾਲ ਅੱਜ ਕੱਲ੍ਹ ਰਿਵਾਜ ਚੱਲਿਆ ਕਿ ਲੋਕ ਸਿੱਧਾ ਇਮੀਗ੍ਰੇਸ਼ਨ ਏਜੰਟ ਦੇ ਦਫ਼ਤਰ ਜਾਂਦੇ ਨੇ, ਵੀਡੀਓ ਸੋਸ਼ਲ ਮੀਡੀਆ ਤੇ ਬਣਾਉਂਦੇ ਨੇ, ਗਾਲੀ ਗਲੋਚ ਵੀ ਕਈ ਵਾਰ ਹੁੰਦੀ ਹੈ, ਕਈ ਵਾਰ ਨੌਬਤ ਧੱਕੇ ਮੁੱਕੀ ਦੀ ਵੀ ਆਉਂਦੀ ਹੈ। ਇਹ ਪਤਾ ਕਰਨਾ ਬਹੁਤ ਔਖਾ ਹੁੰਦਾ ਹੈ ਸੱਚਾ ਕੌਣ ਹੈ, ਝੂਠਾ ਕੌਣ ਹੈ, ਔਰ ਇਹਦਾ ਫੈਸਲਾ ਸਿਰਫ ਕਾਨੂੰਨੀ ਤੌਰ ਤੇ ਕੀਤਾ ਜਾ ਸਕਦਾ ਹੈ। ਔਰ ਮੈਂ ਕਈ ਤਰ੍ਹਾਂ ਦੀਆਂ ਜਾਣਕਾਰੀਆਂ ਹਰਜੋਤ ਜੀ ਇਕੱਠੀਆਂ ਕੀਤੀਆਂ ਨੇ। ਇਹ ਸਾਫ਼ ਹੋ ਗਿਆ ਕਿ ਕਈ ਵਾਰੀ ਏਜੰਟ ਗਲਤ ਹੁੰਦੇ ਨੇ, ਕਈ ਵਾਰੀ ਲੋਕ ਗਲਤ ਹੁੰਦੇ ਨੇ। ਹੁਣ ਜਦੋਂ ਕਿਸੇ ਵੀ ਏਜੰਟ ਕੋਲੇ ਕੋਈ ਬੱਚਾ ਜਾਂਦਾ ਹੈ ਕਿ ਮੇਰੀ ਫੀਸ ਵਾਪਸ ਮੋੜੋ, ਉੱਥੇ ਕੌਣ ਗਲਤ ਹੈ? ਕਾਨੂੰਨ ਇਹ ਕਹਿੰਦਾ, ਇਮੀਗ੍ਰੇਸ਼ਨ ਦਾ ਕਾਨੂੰਨ ਇਹ ਕਹਿੰਦਾ ਕਿ ਕੋਈ ਵੀ ਵਿਦਿਆਰਥੀ ਏਜੰਟ ਨੂੰ ਨਾ ਫੀਸ ਦੇ ਸਕਦਾ, ਨਾ ਰਹਿਣ ਸਹਿਣ ਦੇ ਪੈਸੇ ਦੇ ਸਕਦਾ। ਅਗਰ ਕੋਈ ਵਿਦਿਆਰਥੀ ਕਿਸੇ ਏਜੰਟ ਨੂੰ ਪੈਸੇ ਦੇ ਸਕਦਾ ਤੇ ਉਹ ਸਿਰਫ ਤੇ ਸਿਰਫ 25,000, 50,000, 1 ਲੱਖ ਉਹਦੇ ਸਰਵਿਸ ਚਾਰਜ, ਤੇ ਉਹਦਾ ਵੀ ਉਹਨੂੰ ਬਕਾਇਦਾ GST ਵਾਲਾ ਬਿੱਲ ਮਿਲਦਾ। ਹੁਣ ਸਵਾਲ ਇੱਥੇ ਇਹ ਹੈ ਕਿ ਲੋਕ ਕਿੱਥੇ ਗਲਤ ਨੇ ਤੇ ਏਜੰਟ ਕਿੱਥੇ ਗਲਤ ਨੇ। ਸਾਰੇ ਏਜੰਟ ਗਲਤ ਨਹੀਂ। ਹੁਣ ਜਿਹੜੇ ਗਲਤ ਨੇ, ਜਿਹੜੇ ਏਜੰਟ ਗਲਤ ਨੇ, ਉਹ ਕਦੇ ਵੀ ਵਿਦਿਆਰਥੀ ਦੀ ਫੀਸ ਆਪ ਨਹੀਂ ਲੈਂਦੇ। ਤੇ ਉਹ ਲੋਕ ਜਿਹੜੇ ਕਹਿੰਦੇ ਨੇ ਅਸੀਂ ਏਜੰਟ ਨੂੰ 10 ਲੱਖ ਦੇ ਤੇ, 15 ਲੱਖ ਦੇ ਤੇ, 25 ਲੱਖ ਦੇ ਤੇ, ਇਹਦਾ ਮਤਲਬ ਹੈ ਉਹਨਾਂ ਨੇ ਉਹ ਪੈਸੇ ਏਜੰਟ ਨੂੰ ਦਿੱਤੇ।
ਇਮੀਗ੍ਰੇਸ਼ਨ ਕਾਨੂੰਨ ਕਹਿੰਦਾ ਹੈ ਕਿ ਕੋਈ ਵੀ ਵਿਅਕਤੀ ਅਗਰ ਉਸਨੇ ਬਾਹਰ ਜਾਣਾ ਹੈ, ਅਗਰ ਉਹਨੇ ਪੜ੍ਹਨ ਜਾਣਾ ਹੈ, ਆਮ ਤੌਰ ਤੇ ਭਾਨਾ ਸਿੱਧੂ ਜਿੰਨੇ ਵੀ ਕੇਸ ਇਮੀਗ੍ਰੇਸ਼ਨ ਏਜੰਟਾਂ ਦੇ ਸਾਹਮਣੇ ਲਿਆ ਰਹੇ ਨੇ, ਉਹਦੇ ਵਿੱਚ ਭਾਨਾ ਸਿੱਧੂ ਹੋਣੀ ਵੀ ਇਹ ਦਾਅਵਾ ਕਰਦੇ ਨੇ ਕਿ ਇਮੀਗ੍ਰੇਸ਼ਨ ਏਜੰਟ ਨੇ ਪੈਸੇ ਲੈ ਲਏ ਤੇ ਵੀਜ਼ਾ ਨਹੀਂ ਲਵਾਇਆ ਜਾਂ ਵੀਜ਼ਾ ਨਹੀਂ ਲੱਗਿਆ, ਰਿਫਿਊਜ਼ਲ ਆ ਗਿਆ, ਪੈਸੇ ਨਹੀਂ ਮੋੜੇ, 5 ਲੱਖ ਲੈ ਲਏ, 10 ਲੱਖ ਲੈ ਲਏ, 15 ਲੱਖ ਲੈ ਲਏ। ਇਹਦਾ ਮਤਲਬ ਹੈ ਕਿ ਪੈਸੇ ਦੇਣ ਵਾਲੇ ਵੀ ਗੈਰ ਕਾਨੂੰਨੀ ਕੰਮ ਕਰ ਰਹੇ ਨੇ ਤੇ ਪੈਸੇ ਲੈਣ ਵਾਲੇ ਵੀ ਗੈਰ ਕਾਨੂੰਨੀ ਕੰਮ ਕਰ ਰਹੇ ਨੇ, ਕਿਉਂਕਿ ਕਿਸੇ ਵੀ ਇਮੀਗ੍ਰੇਸ਼ਨ ਦੇ ਏਜੰਟ ਨੂੰ ਕਿਸੇ ਵੀ ਵਿਦਿਆਰਥੀ ਦੀ ਪੜ੍ਹਾਈ ਲਈ ਪੈਸਾ ਉਹਦੇ ਖਾਤੇ 'ਚ ਕਾਨੂੰਨੀ ਤੌਰ ਤੇ ਪਾਇਆ ਹੀ ਨਹੀਂ ਜਾ ਸਕਦਾ। ਕਿਸੇ ਵੀ ਵਿਦਿਆਰਥੀ ਨੇ ਅਗਰ ਵਿਦੇਸ਼ ਪੜ੍ਹਨ ਜਾਣਾ ਹੈ ਤੇ ਉਹ ਸਾਰੇ ਪੈਸੇ ਵਿਦੇਸ਼ ਵਿੱਚ ਕਾਲਜ ਦੇ ਖਾਤੇ 'ਚ ਪਾਏਗਾ। ਏਜੰਟ ਨੂੰ ਉਹ ਸਿਰਫ ਉਹਦੀ ਸਰਵਿਸ ਚਾਰਜੇਸ ਦੇਵੇਗਾ, ਭਾਵੇਂ ਉਹ 25,000 ਤੈਅ ਹੋਣ, ਭਾਵੇਂ 50,000, ਭਾਵੇਂ 1 ਲੱਖ, ਤੇ ਉਹਦਾ ਵੀ ਬਿੱਲ ਹੋਣਾ ਜ਼ਰੂਰੀ ਹੈ। ਕੀ ਸਾਡੇ ਆਮ ਲੋਕ ਏਜੰਟ ਨੂੰ 25, 50, 1 ਲੱਖ ਰੁਪਈਆ ਦੇ ਕੇ ਬਿੱਲ ਲੈਂਦੇ ਨੇ? ਪਹਿਲਾਂ ਇਹ ਬਹੁਤ ਵੱਡਾ ਸਵਾਲ ਹੈ। ਦੂਸਰਾ, ਸਾਡੇ ਆਮ ਲੋਕ ਏਜੰਟਾਂ ਦੇ ਖਾਤਿਆਂ 'ਚ ਪੈਸੇ ਕਿਉਂ ਪਾਉਂਦੇ ਨੇ? ਇਹ ਗੈਰ ਕਾਨੂੰਨੀ ਹੈ। ਇਸੇ ਕਰਕੇ ਮੈਂ ਕਹਿ ਰਿਹਾ ਕਿ ਭਗਵੰਤ ਮਾਨ ਨੂੰ ਹੁਣ ਇੱਕ ਇਮੀਗ੍ਰੇਸ਼ਨ ਕਮਿਸ਼ਨ ਬਣਾਉਣ ਦੀ ਲੋੜ ਹੈ ਔਰ ਪੰਜਾਬ 'ਚ ਸਭ ਤੋਂ ਵੱਡੀ ਸਮੱਸਿਆ ਦੀ ਜੜ੍ਹ ਹੈ fees after visa. Fees after visa ਦੇ ਵਿੱਚ ਸਾਡੇ ਆਮ ਲੋਕ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਫੀਸ ਆਫਟਰ ਵੀਜ਼ਾ ਲਗਭਗ 99.9% ਇਲੀਗਲ ਬਿਜ਼ਨਸ ਹੈ। ਫੀਸ ਆਫਟਰ ਵੀਜ਼ਾ ਦਾ 99.9% ਇਲੀਗਲ ਬਿਜ਼ਨਸ ਹੈ। ਕੀ ਅੱਜ ਤੱਕ ਸਾਡੀਆਂ ਸਰਕਾਰਾਂ ਨੇ ਇਸ ਦਿਸ਼ਾ 'ਚ ਰੋਕ ਲਾਉਣ ਲਈ ਕੋਈ ਕਦਮ ਚੁੱਕੇ? ਨਹੀਂ ਚੁੱਕੇ। ਇਸੇ ਕਰਕੇ ਇਮੀਗ੍ਰੇਸ਼ਨ ਕਮਿਸ਼ਨ ਦੀ ਜ਼ਰੂਰਤ ਹੈ ਤਾਂ ਕਿ ਇਮੀਗ੍ਰੇਸ਼ਨ ਦਾ ਕਮਿਸ਼ਨ ਬਣੇ ਔਰ ਪੰਜਾਬ 'ਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੀਸ ਆਫਟਰ ਵੀਜ਼ਾ ਨੂੰ ਇਲੀਗਲ ਕਰਾਰ ਦੇਣਾ ਚਾਹੀਦਾ ਹੈ ਔਰ ਉਸ ਤੋਂ ਬਾਅਦ ਕੋਈ ਵੀ ਵਿਅਕਤੀ ਏਜੰਟ ਨੂੰ ਪੈਸੇ ਨਾ ਦੇਵੇ, ਇਹ ਕਾਨੂੰਨ ਬਣਨਾ ਚਾਹੀਦਾ ਹੈ। ਭਗਵੰਤ ਮਾਨ ਅਗਰ ਇਮੀਗ੍ਰੇਸ਼ਨ ਕਮਿਸ਼ਨ ਬਣਾਉਂਦਾ ਹੈ ਤੇ ਸਖਤ ਹਦਾਇਤਾਂ ਹੋਣੀਆਂ ਚਾਹੀਦੀਆਂ ਨੇ ਕਿ ਕੋਈ ਵੀ ਵਿਅਕਤੀ ਕਿਸੇ ਏਜੰਟ ਨੂੰ ਸਿੱਧੇ ਪੈਸੇ ਨਾ ਦੇਵੇ। ਏਜੰਟ ਨੂੰ ਸਿਰਫ ਤੇ ਸਿਰਫ ਉਹਦੀ ਸਰਵਿਸ ਚਾਰਜੇਸ, ਉਹ 25,000 ਹੋ ਸਕਦੇ ਨੇ, 50,000 ਹੋ ਸਕਦੇ ਨੇ, ਵੱਧ ਤੋਂ ਵੱਧ ਲੱਖ ਹੋ ਸਕਦਾ ਹੈ, ਇਹ ਸਰਕਾਰ ਤੈਅ ਕਰੇ ਤੇ ਉਹ ਲੱਖ ਰੁਪਏ ਦੀ ਰਸੀਦ GST ਵਾਲੀ ਮਿਲੇ। ਇਹਦੇ ਨਾਲ ਹੀ ਇਸ ਤਰੀਕੇ ਦੀਆਂ ਵਾਰਦਾਤਾਂ ਰੁਕ ਸਕਦੀਆਂ ਨੇ, ਕਿਉਂਕਿ ਬਹੁਤੀ ਵਾਰੀ ਏਜੰਟ ਗਲਤ ਹੁੰਦੇ ਨੇ ਤੇ ਕਈ ਵਾਰੀ ਲੋਕ ਗਲਤ ਹੁੰਦੇ ਨੇ। ਸੋ ਲੋਕ ਏਜੰਟਾਂ ਦੇ ਖਾਤੇ 'ਚ ਪੈਸੇ ਪਾਉਂਦੇ ਨੇ, ਲੋਕਾਂ ਨੂੰ ਪਤਾ ਹੈ ਕਿ ਏਜੰਟਾਂ ਦੇ ਖਾਤੇ 'ਚ ਪੈਸਾ ਨਹੀਂ ਪਾਇਆ ਜਾ ਸਕਦਾ। ਅਗਰ ਲੋਕ ਏਜੰਟਾਂ ਦੇ ਖਾਤੇ 'ਚ ਪੈਸੇ ਪਾਉਂਦੇ ਨੇ।
ਤੇ ਫਿਰ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਦਾ ਜ਼ਰੀਆ ਇਮੀਗ੍ਰੇਸ਼ਨ ਕਮਿਸ਼ਨ ਦੇ ਜ਼ਰੀਏ ਨਿਕਲਦਾ ਹੈ। ਭਗਵੰਤ ਮਾਨ ਨੂੰ ਇਸ ਦਿਸ਼ਾ 'ਚ ਸੋਚਣ ਦੀ ਲੋੜ ਹੈ, ਨਹੀਂ ਤਾਂ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਸਮੇਂ ਦੇ ਵਿੱਚ ਭਗਵੰਤ ਮਾਨ ਉਹਨਾਂ ਦੀ ਸਰਕਾਰ ਲਈ ਬਹੁਤ ਸਿਰਦਰਦੀ ਬਣਨਗੇ। ਸਾਰੇ ਏਜੰਟ ਮਾੜੇ ਨਹੀਂ, ਸਾਰੀਆਂ ਕੰਪਨੀਆਂ ਗਲਤ ਨਹੀਂ, ਸਾਰੇ ਲੋਕ ਇਮਾਨਦਾਰ ਨਹੀਂ, ਸਾਨੂੰ ਇਹ ਸਮਝਣਾ ਪਊਗਾ। ਹੁਣ ਭਾਨਾ ਸਿੱਧੂ ਦਾ ਜਿਹੜਾ ਅੰਦੋਲਨ ਹੈ, ਅਗਰ ਇਮੀਗ੍ਰੇਸ਼ਨ ਦਾ ਕਮਿਸ਼ਨ ਬਣਦਾ ਹੈ, ਭਾਨਾ ਸਿੱਧੂ ਜਾਂ ਹੋਰ ਲੋਕ ਜਿਹੜੇ ਏਜੰਟਾਂ ਦੇ ਖਿਲਾਫ ਲੜ ਰਹੇ ਨੇ, ਸਭ ਤੋਂ ਪਹਿਲਾਂ ਉਹਨਾਂ ਲਈ ਇਹ ਲਾਜ਼ਮੀ ਹੋਣਾ ਚਾਹੀਦਾ ਹੈ ਕਿ ਜਿਸ ਵਿਅਕਤੀ ਦੇ ਪੈਸੇ ਫਸੇ ਨੇ, ਕੀ ਉਹਨੇ ਏਜੰਟ ਨੂੰ ਪੈਸੇ ਦਿੱਤੇ? ਅਗਰ ਉਹਨੇ ਏਜੰਟ ਨੂੰ ਪੈਸੇ ਦਿੱਤੇ ਤੇ ਇਹ ਗੈਰ ਕਾਨੂੰਨੀ ਹੈ, ਏਜੰਟ ਨੂੰ ਫੀਸ ਨਹੀਂ ਦਿੱਤੀ ਜਾ ਸਕਦੀ। ਫੀਸ ਆਫਟਰ ਵੀਜ਼ਾ ਗਲਤ ਹੈ, ਗੈਰ ਕਾਨੂੰਨੀ ਹੈ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਸਾਡੇ ਕੋਲੇ ਸਿਸਟਮ ਨਹੀਂ, ਇੱਥੇ ਸਰਕਾਰਾਂ ਨਾਕਾਮ ਨੇ, ਇੱਥੇ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ। ਇਮੀਗ੍ਰੇਸ਼ਨ ਕਮਿਸ਼ਨ ਬਣੇ ਔਰ ਪੰਜਾਬ 'ਚ ਲਾਜ਼ਮੀ ਕੀਤਾ ਜਾਵੇ ਕਿ ਕੋਈ ਵੀ ਫੀਸ ਆਫਟਰ ਵੀਜ਼ਾ ਨਹੀਂ ਹੋਏਗਾ। ਇੱਕ ਕਾਨੂੰਨ ਬਣੇ, ਕੋਈ ਵੀ ਵਿਅਕਤੀ ਏਜੰਟ ਦੇ ਖਾਤੇ 'ਚ ਪੈਸੇ ਨਹੀਂ ਪਾਏਗਾ, ਸਾਰੇ ਪੈਸੇ ਕਾਲਜ ਦੇ ਖਾਤੇ 'ਚ ਪੈਣੇ ਚਾਹੀਦੇ ਨੇ। ਅਗਰ ਤੁਹਾਡਾ ਵੀਜ਼ਾ ਨਹੀਂ ਲੱਗਦਾ ਤੇ ਕਾਲਜ ਤੋਂ, ਭਾਵੇਂ ਉਹ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਹੈ, ਤੁਹਾਡੇ ਸਾਰੇ ਪੈਸੇ ਵਾਪਸ ਆਉਂਦੇ ਨੇ। ਫਸਦੇ ਕਿਹੜੇ ਲੋਕ ਨੇ? ਫਸਦੇ ਉਹ ਲੋਕ ਨੇ ਜਿਨ੍ਹਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਏਜੰਟ ਦੇ ਖਾਤੇ 'ਚ ਪੈਸੇ ਪਾ ਰਹੇ ਹਾਂ। ਜਦੋਂ ਕਾਨੂੰਨੀ ਤੌਰ ਤੇ ਤੁਸੀਂ ਏਜੰਟ ਦੇ ਖਾਤੇ 'ਚ ਪੈਸੇ ਹੀ ਨਹੀਂ ਪਾ ਸਕਦੇ ਤੇ ਫਿਰ ਇਹ ਗੈਰ ਕਾਨੂੰਨੀ ਕੰਮ ਕਰਨਾ ਹੀ ਕਿਉਂ ਹੈ? ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕੀਤਾ ਹੈ, ਭਗਵੰਤ ਮਾਨ ਕੋਲੇ ਮੌਕਾ ਹੈ, ਉਹ ਪੰਜਾਬ 'ਚ ਇਮੀਗ੍ਰੇਸ਼ਨ ਦਾ ਕਮਿਸ਼ਨ ਬਣਾਵੇ। ਬਹੁਤ ਲੋਕ ਭਗਵੰਤ ਮਾਨ ਨੂੰ ਵੀ ਕਹਿਣਗੇ ਕਿ ਫੀਸ ਆਫਟਰ ਵੀਜ਼ਾ ਸਹੀ ਹੈ ਜੀ, ਇਹ ਤਾਂ ਜਦੋਂ ਵੀਜ਼ਾ ਲੱਗ ਜਾਣਾ ਫੇਰ ਬੱਚੇ ਨੇ ਫੀਸ ਦੇਣੀ ਹੈ। ਕੈਨੇਡਾ ਦੀਆਂ, ਆਸਟ੍ਰੇਲੀਆ ਦੀਆਂ, ਨਿਊਜ਼ੀਲੈਂਡ ਦੀਆਂ, ਦੁਨੀਆ ਦੀਆਂ ਯੂਨੀਵਰਸਿਟੀਆਂ ਕਹਿੰਦੀਆਂ ਨੇ ਪਹਿਲਾਂ ਸਾਡੇ ਖਾਤਿਆਂ 'ਚ ਪੈਸੇ ਪਾਓ। ਸਿਰਫ ਅਮਰੀਕਾ ਔਰ ਨਿਊਜ਼ੀਲੈਂਡ, ਉੱਥੇ ਫੀਸ ਆਫਟਰ ਵੀਜ਼ਾ ਲੀਗਲ ਹੈ, ਅਮਰੀਕਾ ਔਰ ਨਿਊਜ਼ੀਲੈਂਡ। ਪਰ ਸਾਡੇ ਜਿਹੜਾ ਫੀਸ ਆਫਟਰ ਵੀਜ਼ਾ ਦਾ ਬਿਜ਼ਨਸ ਚੱਲਦਾ ਹੈ, ਉਹ ਚੱਲਦਾ ਹੈ ਕੈਨੇਡਾ, ਆਸਟ੍ਰੇਲੀਆ, ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਸਰਕਾਰ ਨੂੰ ਇਹਦੇ ਤੇ ਰੈਗੂਲੇਟਰ ਲਿਆਉਣ ਦੀ, ਰੈਗੂਲੇਟਰੀ ਬਾਡੀ ਬਣਾਉਣ ਦੀ ਲੋੜ ਹੈ, ਇਮੀਗ੍ਰੇਸ਼ਨ ਦਾ ਪੰਜਾਬ ਦੇ ਵਿੱਚ ਕਮਿਸ਼ਨ ਬਣਾਉਣ ਦੀ ਲੋੜ ਹੈ ਜਿਹੜਾ ਹਦਾਇਤਾਂ ਜਾਰੀ ਕਰੇ। ਸਭ ਤੋਂ ਪਹਿਲਾਂ ਪਬਲਿਕ ਨੂੰ ਹਦਾਇਤਾਂ, ਪੰਜਾਬ ਦੇ ਲੋਕਾਂ ਨੂੰ ਹਦਾਇਤਾਂ, ਅਪੀਲਾਂ ਕਿ ਕਿਸੇ ਵੀ ਏਜੰਟ ਦੇ ਖਾਤੇ 'ਚ ਪੈਸੇ ਨਾ ਪਾਓ। ਜਦੋਂ ਤੁਸੀਂ ਏਜੰਟ ਨੂੰ ਪੈਸੇ ਹੀ ਨਹੀਂ ਦਿੱਤੇ ਤੇ ਏਜੰਟ ਤੁਹਾਡੇ ਨਾਲ ਠੱਗੀ ਕਿੱਥੋਂ ਕਰੂਗਾ? ਜਦੋਂ ਤੁਸੀਂ ਏਜੰਟ ਨੂੰ ਵੱਧ ਤੋਂ ਵੱਧ ਦੇਣਾ ਹੀ ਲੱਖ ਰੁਪਈਆ ਹੈ ਤੇ ਤੁਹਾਡੇ ਨਾਲ ਠੱਗੀ ਕਿੱਥੋਂ ਹੋਏਗੀ? 20-20, 25-25 ਲੱਖ ਫਸਣਗੇ ਕਿਵੇਂ? ਕਿਉਂਕਿ ਕਈ ਵਾਰੀ ਸਾਡੇ ਲੋਕ ਗਲਤ ਹੁੰਦੇ। ਉਹ ਕਹਿੰਦੇ ਏਜੰਟ ਸਾਹਿਬ ਤੁਸੀਂ ਪੈਸੇ ਦੱਸੋ ਕਿੰਨੇ ਲੈਣੇ? ਉਹ ਕਹਿੰਦਾ 25 ਲੱਖ। ਉਹ ਕਹਿੰਦੇ ਜੀ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਅਸੀਂ ਹੋਰ ਕੁਝ ਨਹੀਂ ਕਰਨਾ। ਤੇ ਫਿਰ ਏਜੰਟ ਕਾਗਜ਼ ਵੀ ਨਕਲੀ ਬਣਾਉਂਦੇ ਨੇ, ਬਹੁਤ ਸਾਰੇ ਬੱਚਿਆਂ ਦੇ ਬੈਨ ਵੀ ਲੱਗਦੇ ਨੇ। ਪਰ ਜਿਹੜੇ ਚੰਗੇ ਏਜੰਟ ਨੇ, ਚੰਗੇ ਕੰਸਲਟੈਂਟ ਨੇ, ਉਹ ਫੀਸ ਆਫਟਰ ਵੀਜ਼ਾ ਨਹੀਂ ਕਰਦੇ। ਅਗਰ ਕਰਦੇ ਨੇ ਤੇ ਉਹ ਤੁਹਾਡੀ ਫੀਸ ਪਹਿਲਾਂ ਕਾਲਜ ਨੂੰ ਭਰਦੇ ਨੇ। ਪਰ ਇਹ ਬਹੁਤ ਅਸੰਭਵ ਹੈ, ਇਹ ਬਹੁਤ ਹੀ ਘੱਟ ਹਾਲਾਤਾਂ ਦੇ ਵਿੱਚ ਅਜਿਹਾ ਹੁੰਦਾ। ਸੋ ਮੇਰਾ ਇਹ ਮੰਨਣਾ ਹੈ ਕਿ ਫੀਸ ਆਫਟਰ ਵੀਜ਼ਾ 99.9 ਗਲਤ ਹੈ, ਗੈਰ ਕਾਨੂੰਨੀ ਹੈ। ਭਗਵੰਤ ਮਾਨ ਇਹਦੇ ਤੇ ਕਮਿਸ਼ਨ ਬਣਾਉਣ ਔਰ ਸਿਆਣੇ ਸਿਆਣੇ ਲੋਕ ਨੇ ਜਿਹੜੇ ਉਸ ਕਮਿਸ਼ਨ ਦੇ ਮੈਂਬਰ ਬਣਾਉਣ, ਜਿਹੜੇ ਸਮਝਾ ਬੁਝਾ ਸਕਣ ਕਿ ਸਹੀ ਕੀ ਹੈ, ਗਲਤ ਕੀ ਹੈ। ਇਹਦੇ ਨਾਲ ਸਰਕਾਰ ਦਾ ਮਾਲੀਆ ਲੁੱਟਿਆ ਜਾ ਰਿਹਾ ਹੈ। ਫੀਸ ਆਫਟਰ ਵੀਜ਼ਾ ਜਿਹੜੇ ਲੋਕ ਦਿੰਦੇ ਨੇ ਉਹਨਾਂ ਨੂੰ ਵੀ ਗੈਰ ਕਾਨੂੰਨੀ ਬਣਾਇਆ ਜਾਵੇ ਔਰ ਜਿਹੜੇ ਏਜੰਟ ਫੀਸ ਆਫਟਰ ਵੀਜ਼ਾ ਕਰਦੇ ਨੇ ਉਹਨਾਂ ਨੂੰ ਵੀ ਗੈਰ ਕਾਨੂੰਨੀ ਬਣਾਇਆ ਜਾਵੇ ਔਰ ਜਿਹੜੇ ਲੋਕ ਏਜੰਟਾਂ ਦੇ ਖਾਤੇ 'ਚ ਪੈਸੇ ਪਾਉਂਦੇ ਨੇ ਉਹਨਾਂ ਨੂੰ ਵੀ ਗੈਰ ਕਾਨੂੰਨੀ ਬਣਾਇਆ ਜਾਵੇ। ਸਿਰਫ ਸਰਵਿਸ ਚਾਰਜ ਏਜੰਟਾਂ ਦੇ ਖਾਤੇ 'ਚ ਪਾਇਆ ਜਾ ਸਕਦਾ ਹੈ, ਨਾ ਕਾਲਜ ਦੀ ਫੀਸ ਏਜੰਟਾਂ ਦੇ ਖਾਤੇ 'ਚ ਪਾਈ ਜਾ ਸਕਦੀ ਹੈ, ਨਾ ਹੋਰ ਕਿਸੇ ਤਰ੍ਹਾਂ ਦੀ ਫੀਸ। ਇਹ ਸਾਰੀਆਂ ਫੀਸਾਂ ਸਾਡੇ ਵਿਦਿਆਰਥੀਆਂ ਨੇ ਖੁਦ ਯੂਨੀਵਰਸਿਟੀਆਂ ਨੂੰ ਪਾਉਣੀਆਂ ਹੁੰਦੀਆਂ ਨੇ। ਅਗਰ ਇੰਸ਼ੋਰੈਂਸ ਕਰਨੀ ਹੈ ਤੇ ਇੰਸ਼ੋਰੈਂਸ ਕੰਪਨੀ ਨੂੰ, ਅਗਰ ਤੁਸੀਂ ਕੈਨੇਡਾ ਜਾਣਾ ਹੈ ਤੇ ਤੁਹਾਡਾ GIC ਦਾ ਖਾਤਾ ਖੁੱਲੇਗਾ, ਤੁਸੀਂ ਪੈਸੇ ਪਾਉਣੇ ਨੇ। ਔਰ ਸਾਡੇ ਲੋਕ ਕਈ ਵਾਰੀ ਗੈਰ ਕਾਨੂੰਨੀ ਤੌਰ ਤੇ ਫਾਈਨਾਂਸ ਕਰਾ ਕੇ ਵੀ ਆਪਣੀ ਪੜ੍ਹਾਈ ਦੀਆਂ ਫੀਸਾਂ ਤਾਰਦੇ ਨੇ। ਸੋ ਇਸ ਕਰਕੇ ਭਗਵੰਤ ਮਾਨ ਕੋਲੇ ਮੌਕਾ ਹੈ। ਭਾਨਾ ਸਿੱਧੂ ਨੇ ਜਿਹੜਾ ਕੰਮ ਭਾਨਾ ਸਿੱਧੂ ਕਰ ਰਿਹਾ ਉਹ ਬਿਲਕੁਲ ਸਹੀ ਹੈ, ਲੇਕਿਨ ਭਾਨਾ ਸਿੱਧੂ ਨੂੰ ਵੀ ਇਹ ਸਮਝਾਉਣ ਦੀ ਲੋੜ ਹੈ ਸਰਕਾਰ ਨੂੰ ਕਿ ਜਿਹੜਾ ਵੀ ਵਿਅਕਤੀ ਭਾਨਾ ਸਿੱਧੂ ਕੋਲੇ ਆਵੇ, ਭਾਨਾ ਸਿੱਧੂ ਪਹਿਲਾਂ ਇਹ ਸੁਨਿਸ਼ਚਿਤ ਕਰੇ ਕਿ ਉਹ ਵਿਅਕਤੀ ਨੇ ਕਾਨੂੰਨੀ ਤੌਰ ਤੇ ਪੈਸੇ ਦਿੱਤੇ ਨੇ ਜਾਂ ਗੈਰ ਕਾਨੂੰਨੀ ਤੌਰ ਤੇ ਪੈਸੇ ਦਿੱਤੇ ਨੇ। ਸੋ ਸਭ ਤੋਂ ਵੱਡੇ ਪੁਆੜੇ ਦੀ ਜੜ ਆਹ ਵਿਸ਼ਾ ਹੈ। ਬਹੁਤ ਸਾਰੇ ਲੋਕ ਸਹੀ ਵੀ ਹੁੰਦੇ ਨੇ, ਬਹੁਤ ਸਾਰੇ ਲੋਕ ਗਲਤ ਵੀ ਹੁੰਦੇ ਨੇ। ਇਸ ਕਰਕੇ ਇਮੀਗ੍ਰੇਸ਼ਨ ਕਮਿਸ਼ਨ ਭਵਿੱਖ 'ਚ ਇਸ ਤਰ੍ਹਾਂ ਦੇ ਰੌਲਿਆਂ ਤੋਂ ਪੰਜਾਬ ਨੂੰ ਬਚਾ ਸਕਦਾ ਹੈ। ਏਜੰਟ ਬਹੁਤ ਵੱਡੀ ਗਿਣਤੀ 'ਚ ਹੈ ਪੰਜਾਬ 'ਚ, ਬਹੁਤ ਵੱਡੀ ਗਿਣਤੀ 'ਚ ਪੰਜਾਬ 'ਚ ਲੋਕ ਨੇ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਇੱਕ ਇਮੀਗ੍ਰੇਸ਼ਨ ਕਮਿਸ਼ਨ ਬਣੇ, ਇੱਕ ਇੰਡੀਪੈਂਡੈਂਟ ਬਾਡੀ ਬਣੇ ਜਿਹੜੀ ਇਸ ਮਾਮਲੇ ਦੇ ਵਿੱਚ ਨਵੇਂ-ਨਵੇਂ ਨਿਯਮ ਬਣਾਏ, ਰੂਲ ਬਣਾਵੇ, ਤਾਂ ਕਿ ਪੰਜਾਬ ਦੇ ਵਿੱਚ ਨਾ ਏਜੰਟ ਲੋਕਾਂ ਦੀ ਲੁੱਟ ਕਰ ਸਕਣ ਤੇ ਨਾ ਲੋਕ ਸਰਕਾਰਾਂ ਦੀ ਲੁੱਟ ਕਰ ਸਕਣ ਤੇ ਏਜੰਟਾਂ ਦੇ ਖਾਤਿਆਂ 'ਚ ਸਿੱਧੇ ਪੈਸੇ ਨਾ ਪਾ ਸਕਣ। ਇਹਦੇ ਲਈ ਕਾਨੂੰਨ ਤੇ ਰੈਗੂਲੇਟਰੀ ਬਾਡੀ ਬਣਾਉਣ ਦੀ ਜ਼ਰੂਰਤ ਹੈ, ਤਾਂ ਹੀ ਇਹ ਮਸਲੇ ਨਿਬੜਨਗੇ। ਫਿਲਹਾਲ 12 ਫਰਵਰੀ ਨੂੰ ਭਾਨਾ ਸਿੱਧੂ ਦੀ ਪੇਸ਼ੀ ਹੈ। ਇਸ ਪੇਸ਼ੀ ਤੋਂ ਪਹਿਲਾਂ ਕੀ ਪੁਲਿਸ ਕਿਸੇ ਤਰੀਕੇ ਨਾਲ ਉਸ ਨੂੰ ਰਿਹਾ ਕਰਦੀ ਹੈ, ਇਹਦੇ ਉੱਪਰ ਨਜ਼ਰ ਬਣੀ ਰਹੇਗੀ। ਪਰ ਇੱਕ ਗੱਲ ਬਹੁਤ ਸਾਫ਼ ਹੈ ਕਿ ਭਾਨਾ ਸਿੱਧੂ ਕਿਸੇ ਪੋਲੀਟੀਕਲ ਧਿਰ ਦੇ ਨਾਲ ਨਹੀਂ ਜੁੜਿਆ। ਕਿਸਾਨ ਜਥੇਬੰਦੀਆਂ ਨੇ ਆਪਣੀ ਤਾਕਤ ਦਿਖਾਈ ਹੈ। ਵੱਡੀ ਗਿਣਤੀ 'ਚ ਕਿਸਾਨ ਜਥੇਬੰਦੀਆਂ ਭਾਨਾ ਸਿੱਧੂ ਦੇ ਸਮਰਥਨ 'ਚ ਆਈਆਂ ਔਰ ਮੈਂ ਦੇਖ ਰਿਹਾ ਸੀ ਹਰਜੋਤ ਜੀ ਕਿ ਕਈ ਪੋਲੀਟੀਕਲ ਪਾਰਟੀਆਂ ਦੇ ਲੀਡਰ ਹੁਣ ਅਪੀਲਾਂ ਕਰ ਰਹੇ ਸੀ ਕਿ ਭਾਨਾ ਸਿੱਧੂ ਦੇ ਸਮਰਥਨ 'ਚ ਪਹੁੰਚੋ। ਕੀ ਜਦੋਂ ਸੁਖਪਾਲ ਖਹਿਰਾ ਅੰਦਰ ਸੀ ਉਦੋਂ congress ਪਾਰਟੀ ਦੇ ਲੀਡਰਾਂ ਨੇ ਇਸ ਤਰੀਕੇ ਦੀਆਂ ਅਪੀਲਾਂ ਕੀਤੀਆਂ?
ਨਹੀਂ ਕੀਤੀਆਂ। ਕਈ ਲੋਕ ਇਸ ਮਾਹੌਲ 'ਚ ਸਿਆਸਤ ਵੀ ਦੇਖ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ ਅਸੀਂ ਵੀ ਅਪੀਲਾਂ ਕਰਾਂਗੇ ਕਿ ਭਾਨਾ ਸਿੱਧੂ ਦੇ ਸਮਰਥਨ 'ਚ ਪਹੁੰਚੋ, ਲੋਕਾਂ ਨੇ ਤਾਂ ਆਉਣਾ ਹੀ ਆਉਣਾ ਹੈ, ਅਸੀਂ ਵੀ ਉਸ ਵਹਾਅ ਦੇ ਵਿੱਚ ਵਵਾਂਗੇ। ਸੋ ਪੋਲੀਟੀਕਲ ਲੋਕਾਂ ਨੂੰ ਬਹੁਤ ਸੋਚ ਸਮਝ ਕੇ ਗੱਲ ਕਰਨ ਦੀ ਲੋੜ ਹੈ। ਪੋਲੀਟੀਕਲ ਲੋਕ ਸਿਰਫ ਇਹੀ ਨਾ ਕਹਿਣ ਕਿ ਸਰਕਾਰ ਧੱਕਾ ਕਰ ਰਹੀ ਹੈ। ਪੋਲੀਟੀਕਲ ਲੋਕ ਇਹ ਵੇਖਣ ਕਿ ਸਰਕਾਰਾਂ ਨੇ ਨਿਯਮ ਕਾਨੂੰਨ ਬਣਾਏ ਨੇ ਤਾਂ ਕਿ ਲੋਕਾਂ ਨਾਲ ਧੱਕਾ ਨਾ ਹੋਵੇ। ਭਾਵੇਂ ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਭਾਵੇਂ ਇਸ ਤੋਂ ਪਹਿਲਾਂ ਚੰਨੀ ਸਾਹਿਬ ਦੀ ਸਰਕਾਰ ਸੀ, ਭਾਵੇਂ ਸੁਖਬੀਰ badal ਦੀ ਸਰਕਾਰ ਸੀ, ਭਾਵੇਂ captain amrinder ਦੀ, ਕਿਸੇ ਵੀ ਸਰਕਾਰ ਨੇ ਪੰਜਾਬ 'ਚ ਇਮੀਗ੍ਰੇਸ਼ਨ ਨੂੰ ਲੈ ਕੇ ਕੋਈ ਕਮਿਸ਼ਨ ਨਹੀਂ ਬਣਾਇਆ। ਪੰਜਾਬ 'ਚ ਇਮੀਗ੍ਰੇਸ਼ਨ ਦਾ ਕੰਮ ਬਹੁਤ ਹੀ ਗੈਰ ਸੰਗਠਿਤ ਹੈ, ਅਨਆਰਗੇਨਾਈਜ਼ਡ ਹੈ। ਸਰਕਾਰ ਨੂੰ ਖਜ਼ਾਨੇ 'ਚ ਵੀ ਨੁਕਸਾਨ ਹੋ ਰਿਹਾ ਹੈ, ਆਮ ਲੋਕਾਂ ਦਾ ਵੀ ਨੁਕਸਾਨ ਹੋ ਰਿਹਾ ਹੈ ਤੇ ਬਹੁਤ ਸਾਰੇ ਆਮ ਲੋਕ ਗਲਤ ਤਰੀਕੇ ਦੇ ਨਾਲ ਇਹਨਾਂ ਕਾਨੂੰਨਾਂ ਨੂੰ ਵਰਤ ਰਹੇ ਨੇ। ਇਸ ਕਰਕੇ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ, ਨਹੀਂ ਤਾਂ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਦਿਨਾਂ ਦੇ ਵਿੱਚ ਹੋਰ ਸਾਡੇ ਲਈ ਮੁਸੀਬਤਾਂ ਦਾ ਸਾਹਮਣਾ ਬਣਦੇ ਰਹਿਣਗੇ। ਸੋ ਹਰਜੋਤ ਜੀ, ਮੈਂ ਇਹ ਵਿਸ਼ਾ ਇੱਥੇ ਇਹ ਕਹਿ ਕੇ ਅੱਗੇ ਵਧਾਊਂਗਾ ਕਿ ਸਰਕਾਰ ਅਗਰ ਇਮੀਗ੍ਰੇਸ਼ਨ ਕਮਿਸ਼ਨ ਬਣਾਵੇ, ਕੋਈ ਬਾਡੀ ਬਣੇ ਤੇ ਉਹ ਸਿਫਾਰਸ਼ਾਂ ਕਰੇ ਕਿ ਫੀਸ ਆਫਟਰ ਵੀਜ਼ਾ ਇਲੀਗਲ ਹੈ, ਕਿੰਨਾ ਹਾਲਾਤਾਂ 'ਚ ਫੀਸ ਆਫਟਰ ਵੀਜ਼ਾ ਲੀਗਲ ਹੈ। ਅਮਰੀਕਾ 'ਚ ਲੀਗਲ ਹੈ, ਨਿਊਜ਼ੀਲੈਂਡ 'ਚ ਵੀ ਸਾਰੀ ਫੀਸ ਵੀਜ਼ਾ ਲੱਗਣ ਤੋਂ ਬਾਅਦ ਹੈ। ਜਿਨ੍ਹਾਂ ਮੁਲਕਾਂ ਦੇ ਵਿੱਚ ਅਫੀਸ਼ੀਅਲੀ ਸਾਰੀ ਫੀਸ ਵੀਜ਼ਾ ਲੱਗਣ ਤੋਂ ਬਾਅਦ ਹੈ, ਉਹਨਾਂ ਮੁਲਕਾਂ ਲਈ ਵੀ ਸਿਫਾਰਸ਼ਾਂ ਜਾਰੀ ਕੀਤੀਆਂ ਜਾਣ, ਕਿਉਂਕਿ ਜਦੋਂ ਏਜੰਟ ਫੀਸਾਂ ਭਰਦੇ ਨੇ, ਬਹੁਤੀ ਵਾਰੀ ਫੀਸਾਂ ਭਰੀਆਂ ਹੀ ਨਹੀਂ ਜਾਂਦੀਆਂ ਕੈਨੇਡਾ ਦੇ ਕਾਲਜਾਂ ਦੇ ਵਿੱਚ, ਔਰ ਆਪਸੀ ਸਹਿਮਤੀ ਦੇ ਨਾਲ ਇਹ ਕਹਿ ਦਿੱਤਾ ਜਾਂਦਾ ਕਿ ਫੀਸ ਭਰੀ ਗਈ ਹੈ। ਕਾਲਜ ਵੀ ਕਈ ਵਾਰੀ ਫਰਜ਼ੀ ਰਸੀਦਾਂ ਏਜੰਟਾਂ ਨੂੰ ਦੇ ਦਿੰਦੇ ਨੇ ਕਿ ਜਦੋਂ ਵੀਜ਼ਾ ਆ ਗਿਆ ਉਸ ਤੋਂ ਬਾਅਦ ਤੁਸੀਂ ਫੀਸ ਭੇਜ ਦਿਓ। ਇਸ ਕਰਕੇ 99.9% ਫੀਸ ਆਫਟਰ ਵੀਜ਼ਾ ਨੂੰ ਮੈਂ ਇਲੀਗਲ ਮੰਨਦਾ। ਸਰਕਾਰ ਕਮਿਸ਼ਨ ਬਣਾਵੇ, ਏਜੰਟ ਆਪਣਾ ਪੱਖ ਰੱਖਣ, ਏਜੰਟ ਦੱਸਣ ਕਿ ਇਹ ਜਾਇਜ਼ ਹੈ, ਤਾਂ ਕਿ ਇੱਕ ਕਮਿਸ਼ਨ ਦੇ ਸਾਹਮਣੇ ਗੱਲ ਆਵੇ ਵੀ ਇਹ ਕਿਵੇਂ ਜਾਇਜ਼ ਹੈ। ਅਗਰ ਕਮਿਸ਼ਨ ਨੂੰ ਲੱਗੂਗਾ ਫੀਸ ਆਫਟਰ ਵੀਜ਼ਾ ਜਾਇਜ਼ ਹੈ, ਅਗਰ ਇਮੀਗ੍ਰੇਸ਼ਨ ਕਮਿਸ਼ਨ ਕਹਿੰਦਾ ਫੀਸ ਆਫਟਰ ਵੀਜ਼ਾ ਜਾਇਜ਼ ਹੈ, ਤੇ ਉਹਦੇ ਲਈ ਗਾਈਡਲਾਈਨਸ ਬਣਾਵੇ, ਉਹਦੇ ਲਈ ਸ਼ਰਤਾਂ ਬਣਾਉਣ, ਕਿਉਂਕਿ ਇਹ ਬਹੁਤ ਵੱਡਾ ਵਿਸ਼ਾ ਹੈ। ਲੱਖਾਂ ਰੁਪਏ ਸਾਡੇ ਆਮ ਲੋਕ ਖਰਚਦੇ ਨੇ ਵਿਦੇਸ਼ 'ਚ ਪੜ੍ਹਾਈ ਦੇ ਲਈ, ਤੇ ਇਹ ਇੱਕ ਸੰਗਠਿਤ ਤਰੀਕੇ ਦੇ ਨਾਲ ਵਿਦੇਸ਼ ਦੀ ਪੜ੍ਹਾਈ ਦਾ ਕੰਮ ਹੋਣਾ ਚਾਹੀਦਾ ਹੈ, ਨਾ ਕਿ ਗਲਤ ਤਰੀਕੇ ਦੇ ਨਾਲ। ਹਰਜੋਤ ਜੀ, ਇੱਕ ਹੋਰ ਵੱਡੀ ਖਬਰ ਹੈ ਕਿ ਪੰਜਾਬ ਦੇ ਗਵਰਨਰ ਨੇ ਆਪਣਾ ਅਸਤੀਫਾ ਦੇਸ਼ ਦੇ ਰਾਸ਼ਟਰਪਤੀ ਬੀਬੀ ਦ੍ਰੋਪਦੀ ਮੁਰਮੂ ਜੀ ਨੂੰ ਭੇਜ ਦਿੱਤਾ ਹੈ। ਸੋ ਪੰਜਾਬ ਦੇ ਗਵਰਨਰ ਸ਼੍ਰੀ ਬਨਵਾਰੀ ਲਾਲ ਪੁਰੋਹਿਤ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੁਝ ਨਿੱਜੀ ਕਾਰਨਾਂ ਕਰਕੇ ਇਸ ਅਹੁਦੇ ਨੂੰ ਛੱਡਣਾ ਪੈ ਰਿਹਾ। ਸੋ ਨਿੱਜੀ ਕਾਰਨਾਂ ਦਾ ਉਹਨਾਂ ਨੇ ਹਵਾਲਾ ਦਿੱਤਾ ਹੈ। ਹਾਲਾਂਕਿ 2 ਦਿਨ ਪਹਿਲਾਂ ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਮੁਲਾਕਾਤ ਕੀਤੀ ਸੀ। ਸਵਾਲ ਬਹੁਤ ਵੱਡਾ ਹੈ ਕਿ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਤੋਂ ਬਾਅਦ ਉਹਨਾਂ ਦੀ ਤੈਨਾਤੀ ਕਿਸੇ ਹੋਰ ਸੂਬੇ 'ਚ ਕੀਤੀ ਜਾਏਗੀ ਜਾਂ ਬਨਵਾਰੀ ਲਾਲ ਪੁਰੋਹਿਤ ਹੁਣ ਕਿਸੇ ਵੀ ਸਰਕਾਰੀ ਅਹੁਦੇ ਤੇ ਨਹੀਂ ਰਹਿਣਗੇ। ਉਂਝ ਉਹਨਾਂ ਦੀ ਉਮਰ ਕਰੀਬ 83 ਸਾਲ ਹੈ। ਨਾਗਪੁਰ ਦੇ ਵਿੱਚ ਉਹ ਐਮਪੀ ਰਹੇ। ਸੰਨ 1984 ਤੋਂ ਲੈ ਕੇ 84-85 ਤੋਂ ਲੈ ਕੇ ਸੰਨ 91 ਤੱਕ ਬਨਵਾਰੀ ਲਾਲ ਪੁਰੋਹਿਤ ਨਾਗਪੁਰ ਤੋਂ ਮੈਂਬਰ ਪਾਰਲੀਮੈਂਟ ਰਹੇ। ਇਸ ਤੋਂ ਪਹਿਲਾਂ ਅਸਾਮ, ਤਮਿਲਨਾਡੂ ਉਹ ਗਵਰਨਰ ਰਹੇ। ਹੁਣ ਉਹ ਪੰਜਾਬ 'ਚ ਗਵਰਨਰ ਰਹੇ। ਉਹ 21 ਸਤੰਬਰ 21 'ਚ ਉਹ ਪੰਜਾਬ 'ਚ ਆਏ ਸੀ, ਜਦੋਂ ਪੰਜਾਬ ਦੇ ਪੁਰਾਣੇ ਗਵਰਨਰ ਨੇ ਉਹਨਾਂ ਦੀ ਥਾਂ ਉਹਨਾਂ ਨੇ ਆ ਕੇ ਲਈ ਔਰ captain amrinder ਸਿੰਘ, ਚਰਨਜੀਤ ਚੰਨੀ ਔਰ ਹੁਣ ਭਗਵੰਤ ਮਾਨ, ਇਹ ਤਿੰਨਾਂ ਦੇ ਸਮੇਂ ਉਹਨਾਂ ਦਾ ਕਾਰਜਕਾਲ ਬਤੌਰ ਗਵਰਨਰ ਰਿਹਾ। ਗਵਰਨਰ ਨੇ ਕਈ ਚੰਗੇ ਫੈਸਲੇ ਕੀਤੇ, ਕਈ ਚੰਗੇ ਕੰਮ ਕੀਤੇ। ਉਹਨਾਂ ਦੇ ਕਈ ਫੈਸਲੇ ਵਿਵਾਦਿਤ ਰਹੇ। ਕਈ ਮਾਮਲਿਆਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਟਿੱਪਣੀਆਂ ਨੇ ਉਹ ਸੁਰਖੀਆਂ ਬਣਦੀਆਂ ਰਹੀਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨਾਂ ਦਾ 36 ਦਾ ਅੰਕੜਾ ਰਿਹਾ, ਜਿਹੜਾ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਨਰਮ ਪਿਆ। ਹੁਣ ਸਥਿਤੀਆਂ ਇਹ ਸੀ ਕਿ ਪੰਜਾਬ ਦੇ ਗਵਰਨਰ ਨੂੰ ਪੰਜਾਬ ਦੇ ਮੁੱਖ ਮੰਤਰੀ ਪੈਰੀ ਹੱਥ ਵੀ ਲਾ ਦਿੰਦੇ ਸੀ, ਪਰ ਹੁਣ ਗਵਰਨਰ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਹਰਜੋਤ ਜੀ, ਅਖੀਰ 'ਚ ਮੈਂ ਇੱਕ ਖਬਰ ਜ਼ਰੂਰ ਥੋੜ੍ਹੀ ਜਿਹੀ ਸਾਂਝੀ ਕਰਨਾ ਚਾਹੂੰਗਾ। congress ਪਾਰਟੀ ਦਾ ਇਸ ਵਕਤ ਸਭ ਤੋਂ ਵੱਡਾ ਜ਼ੋਰ ਇਸ ਗੱਲ ਤੇ ਲੱਗਿਆ ਹੈ ਕਿ 11 ਫਰਵਰੀ ਨੂੰ ਮੱਲਿਕਾਰਜੁਨ ਖੜਗੇ ਪੰਜਾਬ ਆ ਰਹੇ ਨੇ ਔਰ ਪਤਾ ਲੱਗਿਆ ਕਿ congress ਦੇ ਵਿੱਚ ਜਿਹੜੇ ਵੱਖ-ਵੱਖ ਲੀਡਰ ਨੇ ਉਹ ਇਹਨਾਂ ਤਿਆਰੀਆਂ ਦੇ ਵਿੱਚ ਨੇ, ਖਾਸ ਤੌਰ ਤੇ ਪੰਜਾਬ congress ਦਾ ਸੰਗਠਨ, ਕਿ ਕਿਵੇਂ ਮੱਲਿਕਾਰਜੁਨ ਖੜਗੇ ਦੀ ਰੈਲੀ ਨੂੰ ਵੱਡਾ ਕੀਤਾ ਜਾਵੇ। ਸਮੇਂ-ਸਮੇਂ ਤੇ ਪੰਜਾਬ ਦੇ ਵਿੱਚ ਰੈਲੀਆਂ ਦਾ ਦੌਰ ਆਉਂਦਾ ਹੈ। ਕੀ ਮੱਲਿਕਾਰਜੁਨ ਖੜਗੇ ਲਈ 11 ਫਰਵਰੀ ਨੂੰ ਬਹੁਤ ਵੱਡੀ ਰੈਲੀ ਕੀਤੀ ਜਾਏਗੀ? ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ congress ਪਾਰਟੀ 'ਚ ਕਿ ਰੈਲੀ ਵੱਡੀ ਹੋਣੀ ਚਾਹੀਦੀ ਹੈ ਔਰ ਜਿਵੇਂ 2017 ਤੋਂ ਪਹਿਲਾਂ, 2017 ਤੋਂ ਪਹਿਲਾਂ ਮਾਘੀ ਦੇ ਮੇਲੇ 'ਚ aam aadmi ਪਾਰਟੀ ਨੇ ਰਸ਼ ਕੀਤਾ ਸੀ, ਕਾਨਫਰੰਸ ਕੀਤੀ ਸੀ, ਲਗਭਗ 2 ਲੱਖ ਲੋਕ ਆਏ ਸੀ। congress ਦੇ ਕਈ ਲੀਡਰ ਚਾਹੁੰਦੇ ਨੇ ਕਿ ਮੱਲਿਕਾਰਜੁਨ ਖੜਗੇ ਪਹਿਲੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਪੰਜਾਬ ਆ ਰਹੇ ਨੇ ਔਰ ਘੱਟੋ ਘੱਟ 2 ਲੱਖ ਦਾ ਰਸ਼ ਆ ਜਿਹੜਾ ਉਹਨਾਂ ਦੀ ਰੈਲੀ ਦੇ ਵਿੱਚ ਹੋਣਾ ਚਾਹੀਦਾ ਹੈ। ਕਈ ਤਰ੍ਹਾਂ ਦੇ ਸੁਝਾਅ ਨੇ ਜਿਹੜੇ congress ਪਾਰਟੀ ਦੇ ਵਿੱਚ ਚੱਲ ਰਹੇ ਨੇ। ਵਰਕਰ, ਵਲੰਟੀਅਰ ਤੋਂ ਲੈ ਕੇ ਵੱਡੇ ਵੱਡੇ ਲੀਡਰ ਆਪਣੇ ਆਪਣੇ ਪੱਧਰ ਤੇ ਹਰਜੋਤ ਜੀ ਸੁਝਾਅ ਦੇ ਰਹੇ ਨੇ ਕਿ ਕਿਵੇਂ ਮੱਲਿਕਾਰਜੁਨ ਖੜਗੇ ਦੀ ਰੈਲੀ ਨੂੰ ਵੱਡਾ ਤੇ ਕਾਮਯਾਬ ਬਣਾਇਆ ਜਾਵੇ, ਕਿਉਂਕਿ ਅਗਰ ਮੱਲਿਕਾਰਜੁਨ ਖੜਗੇ ਦੀ ਰੈਲੀ ਵੱਡੀ ਹੁੰਦੀ ਹੈ ਤਾਂ ਭਗਵੰਤ ਮਾਨ ਦੇ 13-0 ਦਾ ਮੁਕਾਬਲਾ ਹੋਏਗਾ। ਹਾਲਾਂਕਿ ਇਹ ਵੀ ਕਿਆਸ ਨੇ ਕਿ ਮੱਲਿਕਾਰਜੁਨ ਖੜਗੇ ਚਾਹੁੰਦੇ ਨੇ ਜਾਂ congress ਪਾਰਟੀ ਦੀਆਂ ਕੋਸ਼ਿਸ਼ਾਂ ਨੇ ਕਿ 11 ਦੀ ਰੈਲੀ ਤੋਂ ਪਹਿਲਾਂ ਆਪ ਔਰ congress ਗਠਬੰਧਨ ਦੀ ਤਸਵੀਰ ਸਾਫ਼ ਹੋਵੇ, ਪਰ ਇਹ ਵੱਡਾ ਸਵਾਲ ਹੈ ਕਿ 11 ਤੋਂ ਪਹਿਲਾਂ ਇਹਨਾਂ ਦੋਹਾਂ ਪਾਰਟੀਆਂ ਦੇ ਵਿੱਚ ਸਮਝੌਤੇ ਦੀ ਤਸਵੀਰ ਸਾਫ਼ ਹੋਏਗੀ ਜਾਂ ਨਹੀਂ।
ਇਸ ਕਰਕੇ ਮੱਲਿਕਾਰਜੁਨ ਖੜਗੇ ਦੇ ਇਸ ਦੌਰੇ ਨੂੰ ਬਹੁਤ ਅਹਿਮੀਅਤ ਨਾਲ ਦੇਖਿਆ ਜਾ ਰਿਹਾ ਹੈ ਕਿ ਅਗਰ ਕੱਲਿਆਂ ਲੜਨਾ ਪਿਆ congress ਨੂੰ ਜਾਂ ਹਾਈ ਕਮਾਂਡ ਨੇ ਇਕੱਲੇ ਲੜਨ ਦਾ ਫੈਸਲਾ ਕੀਤਾ ਤੇ ਘੱਟੋ ਘੱਟ ਵੱਡਾ ਰਸ਼ ਹੋਵੇ ਜਿਹਦੇ ਨਾਲ ਚੰਗਾ ਪ੍ਰਭਾਵ ਲੋਕਾਂ ਦੇ ਵਿੱਚ ਜਾਵੇ। ਔਰ ਇੱਕ ਪੱਖ ਇਹ ਵੀ ਆ ਰਿਹਾ ਸੂਤਰਾਂ ਦੇ ਹਵਾਲੇ ਦੇ ਨਾਲ ਕਿ ਅਗਰ ਮੱਲਿਕਾਰਜੁਨ ਖੜਗੇ ਇੱਥੇ ਵੱਡਾ ਰਸ਼ ਦੇਖਦੇ ਨੇ ਤੇ ਉਸ ਤੋਂ ਬਾਅਦ ਗਠਬੰਧਨ ਤੇ ਫੈਸਲਾ ਕਰਨਗੇ। ਅਗਰ ਇਹ ਰੈਲੀ 'ਚ ਰਸ਼ ਵੱਡਾ ਨਾ ਹੋਇਆ ਤੇ ਹੋ ਸਕਦਾ ਹੈ ਉਹ aam aadmi ਪਾਰਟੀ ਨਾਲ ਸਮਝੌਤੇ ਦੀ ਹਾਮੀ ਭਰ ਦੇਣ। ਸੋ ਕਈ ਤਰੀਕਿਆਂ ਦੇ ਨਾਲ ਜਿਹੜੇ ਪੋਲੀਟੀਕਲ ਐਕਸਪਰਟ ਨੇ ਮੱਲਿਕਾਰਜੁਨ ਖੜਗੇ ਦੀ ਇਸ ਰੈਲੀ ਨੂੰ ਦੇਖ ਰਹੇ ਨੇ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।